ਇਹਨਾਂ ਦੀ ਭੈਣ ਚੋਦ ਜ਼ਿਆਦਾ ਮਸ਼ਹੂਰੀ ਹੈ।
ਆ ਥੱਲੇ ਪਾਣੀ ਦੀ ਵੀ ਨਾਲ ਬਣਾਇਓ ਜੀ।
ਇਹ ਬਣ ਗਈ।
ਚਾਹ ਵਾਲੇ ਗਲਾਸ ਚੰਗੀ ਤਰ੍ਹਾਂ ਫੜ ਲਈਏ ਪਹਿਲਾਂ।
ਸੈਂਟਰ ਵਿਜ਼ਿਟ ਕਰ ਰਹੇ ਹਾਂ।
ਹਾਂਜੀ।
ਕੀ ਪੋਜੀਸ਼ਨ ਹੈ ਜੀ?
ਬਿਲਕੁਲ ਸ਼ਾਂਤੀ ਹੈ ਜੀ, ਬਿਲਕੁਲ ਸ਼ਾਂਤੀ ਨਾਲ ਜਿਹੜੀਆਂ ਨੇ ਅ, ਵੋਟਾਂ ਨੇ ਉਹ ਪੈ ਰਹੀਆਂ ਨੇ ਤੇ ਅਸੀਂ ਅ, ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸ਼ਾਂਤੀ ਨਾਲ ਹੀ ਜਿਹੜੀ ਵੋਟਾਂ ਜਿਹੜੀਆਂ ਸੰਪ- ਅ, ਸੰਪੂਰਨ ਕੀਤੀਆਂ ਜਾਣ।
Thank you.